ਕੋਈ ਨਹੀਂ ਸੁਣਦਾ ਇੱਥੋਂ ਦੀ। ਹਾਂ, ਇਹਨਾਂ ਨੇ ਗੰਦ ਪਾਇਆ ਪਿਆ ਭੈਣ ਚੋ ਸਰਪੰਚਾਂ ਨੇ ਸਾਲਾ ਇੱਥੇ।
ਕੋਈ ਸਰਪੰਚ ਨਹੀਂ ਆਉਂਦਾ ਨਾ?
ਨਾ ਨਾ, ਇੱਥੇ ਨਹੀਂ ਕੋਈ ਵੜਿਆ। ਉਹ ਸਾਲਾ ਸਕੂਟਰੀ ਲੈ ਕੇ ਲੰਘ ਗਿਆ ਨਹੀਂ ਕੋਲ ਦੀ।
ਹਾਂ, ਉਹ ਮੈਂਬਰ ਲੰਘ ਗਿਆ ਨਾ।
ਮੈਂਬਰ ਵੀ ਲੰਘ ਗਿਆ, ਸਰਪੰਚ ਵੀ ਲੰਘ ਗਿਆ ਕੋਲ ਦੀ। ਮੇਰਾ ਟਾਈਮ ਨਹੀਂ ਗੁਰਨਾਮ।
ਸਤਿ ਸ੍ਰੀ ਅਕਾਲ। ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ, ਪਿੰਡ ਪਰਜੀਆਂ ਖੁਰਦ। ਪਾਣੀ ਦੀ ਸਮੱਸਿਆ ਦੇ ਨਾਲ ਪਿੰਡ ਲੜ ਰਿਹਾ। ਪੰਚਾਇਤੀ ਮੈਂਬਰ, ਸਰਪੰਚ ਕੋਈ ਵੀ ਪਿੰਡ ਦੀ ਆ ਕੇ ਸਾਰ ਨਹੀਂ ਲੈ ਰਿਹਾ। ਪਿੰਡ ਬਹੁਤ ਪਰੇਸ਼ਾਨ ਨੇ। ਸੀਐਮ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੰਚਾਇਤ ਨੂੰ ਪੁੱਛਿਆ ਜਾਵੇ, ਪੰਚਾਇਤ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸੀਐਮ ਸਾਹਿਬ ਉਹਨਾਂ ਨੂੰ ਬੇਨਤੀ ਹੈ ਕਿ
ਤੁਸੀਂ ਵੀ ਸੁਣੋ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ।
ਹਲਕੀ ਤੋਂ ਬਾਹਰ ਹੋ ਗਿਆ ਸਾਡਾ ਪਿੰਡ।
ਹਾਂਜੀ, ਕੀ ਦੀ ਤੁਸੀਂ ਕੀ ਮੈਂਬਰ ਬਾਰੇ ਕੀ ਕਹਿਣਾ ਚਾਹੋਗੇ, ਮੈਂਬਰ ਪੰਚਾਇਤ ਬਾਰੇ?
ਧੰਨਵਾਦ।
ਮੈਂਬਰ ਪੰਚਾਇਤ ਬਾਰੇ ਕਹਿਣਾ ਚਾਹੁੰਦੇ ਆ ਵੀ ਵੋਟਾਂ ਸਾਡੇ ਕੋਲ ਲੈ ਜਾਂਦੇ ਆ, ਸੁਣਵਾਈ ਸਾਡੀ ਹੁੰਦੀ ਨਹੀਂ ਗੀ। ਲਾਲ ਲਕੀਰ ਤੋਂ ਪਿੰਡ ਬਾਹਰ ਹੋ ਗਿਆ।
ਮੈਂਬਰ ਪੰਚਾਇਤ ਨੇ ਕੋਈ ਕੰਮ ਨਹੀਂ ਕੀਤਾ?
ਨਹੀਂ ਕੀਤਾ ਜੀ, ਇੱਧਰ ਨਹੀਂ ਕੋਈ ਕੀਤਾ। ਵੋਟਾਂ ਲੈ ਕੇ ਚਲੇ ਗਿਆ।
ਬੜਾ ਗੰਦ। ਹਾਂਜੀ ਸਰਜੀਤ ਸਾਹਿਬ ਤੁਹਾਡੇ- ਚਲੋ ਬਾਪਾ ਜੀ।
ਪਰਮ ਸਤਿਕਾਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਾਰ ਮੂਹਰੇ ਬੇਨਤੀ ਕਰਦਾ, ਸਰਕਾਰ ਨੇ ਪੰਚਾਇਤਾਂ ਬਣਾਈਆਂ, ਸਰਕਾਰ ਦੀ ਜ਼ਿੰਮੇਵਾਰੀ ਸਾਰੀ। ਮੈਂ ਆਪ ਪੰਦਰਾਂ ਸਾਲ ਮੈਂਬਰੀ ਕੀਤੀ, ਮੈਂ ਪੰਚਾਇਤ 'ਚ ਰਿਹਾ, ਇੱਕ ਵਾਰੀ ਸਰਪੰਚੀ ਵੀ ਲੜੀ ਆ। ਹੁਣ ਵੀ ਇਲਾਕੇ ਦਾ ਮੈਂ ਜ਼ਿੰਮੇਵਾਰ ਆਦਮੀ ਆ। ਆਹ ਨਗਰ ਮੇਰਾ ਪਰਜੀਆਂ ਖੁਰਦ ਹੈ। ਇਹ ਪੰਚਾਇਤ, ਗ੍ਰਾਮ ਪੰਚਾਇਤ ਪਰਜੀਆਂ ਖੁਰਦ ਨੇ ਅਸੀਂ ਵੋਟਾਂ ਸਾਡੀਆਂ ਪਰਜੀਆਂ ਖੁਰਦ ਦੇ ਵਿੱਚ, ਤੇ ਸਾਡਾ ਹੱਕ ਵੀ ਬਣਦਾ ਜਿਹੜਾ ਅਸੀਂ ਜਿੱਥੇ ਰਹਿੰਦੇ ਆ ਉੱਥੇ ਬਣਾਉਣੀ ਹੈ। ਉਹ ਹੁਣ ਅੱਜ ਫੇਰ ਇਲੈਕਸ਼ਨ ਦਾ ਦੌਰ ਚੱਲ ਰਿਹਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਕੋਈ ਨੁਮਾਇੰਦਾ ਇਸ ਹਲਕੇ ਤੇ ਖੜੋਂਦਾ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਵੋਟ ਪਾਉਣ ਨੂੰ ਤਿਆਰ ਹਾਂ, ਜਿਹੜਾ ਕੋਈ ਸਾਡੀ ਮਦਦ ਕਰੇ, ਸਾਡੀ ਹੈਲਪ ਕਰੇ। ਗਰੀਬ ਵੀ ਆ ਵਿੱਚ, ਅਮੀਰ ਵੀ ਆ ਵਿੱਚ। ਔਰ ਨਰੇਗਾ ਦਾ ਜਿਹੜਾ ਕੰਮ ਚੱਲ ਰਿਹਾ, ਔਰ ਨਰੇਗਾ ਦਾ ਕੰਮ ਪਿੰਡ ਪਿੰਡ ਦੇ ਵਿੱਚ ਚੱਲਦਾ। ਸਾਡੇ ਪੱਚੀ ਤੀਹ ਘਰ ਵਾ ਜਿਹੜੇ ਕਿ ਚਾਰ ਕਨਾਲਾਂ Parjian ਖੁਰਦ ਦਾ ਥਾਂ ਸੀ, ਚਾਰ ਕਨਾਲਾਂ Parjian ਕਲਾਂ ਦਾ ਥਾਂ ਸੀ। ਮੈਂ ਮੈਂਬਰ ਪੰਚਾਇਤ ਸੀ, ਅਸੀਂ ਥਾਂ ਵੰਡ ਕੇ ਇਹਨਾਂ ਨੂੰ ਦਿੱਤੇ, ਇਹ ਘਰ ਬਣੇ ਪੱਚੀ ਤੀਹ ਘਰ ਇਹ ਪਿੰਡ Parjian ਖੁਰਦ ਦੇ ਵਿੱਚ। ਕੁਝ Parjian ਕਲਾਂ ਤੋਂ ਆ ਵਸਦੇ, ਕੁਝ Parjian Parjian ਖੁਰਦ ਤੋਂ ਵਸਦੇ ਆ। ਅੱਜ ਸਾਡੀ ਕੋਈ ਸੁਣਾਈ ਨਹੀਂ। ਜੇ ਕੋਈ ਪੰਚਾਇਤ ਬਣਦੀ, ਜ਼ਿੰਮੇਵਾਰ ਬੰਦਾ ਬਣਦਾ, ਉਹ ਸਾਨੂੰ ਕੋਈ ਨਰੇਗਾ ਦਾ ਕੰਮ ਚੱਲਦਾ, ਅਸੀਂ ਪਿੰਡ ਚੋਂ ਆ, ਨਰੇਗਾ ਵੱਲ ਨੂੰ ਕੋਈ ਅਸੀਂ ਨਰੇਗਾ ਵੱਲ ਨੂੰ ਕੋਈ ਧਿਆਨ ਸਾਡੇ ਵੱਲ ਨਹੀਂ ਕੋਈ ਮਾਰਦਾ ਵੀ ਪੱਚੀ ਤੀਹ ਘਰ ਆ ਸਾਡੇ, ਆਣ ਕੇ ਦੇਖੋ ਵੀ ਕੀ ਦੌਰ ਚੱਲ ਰਿਹਾ। ਸਾਡੇ ਘਰਾਂ 'ਚ ਪਾਣੀ ਵੜਦਾ, ਘਰ ਪਾਣੀ ਨਿਕਲਣ ਨੂੰ ਕੋਈ ਜਗ੍ਹਾ ਨਹੀਂ। ਪੰਚਾਇਤ ਕੋਈ ਸਾਡੀ ਮਦਦ ਨਹੀਂ ਕਰ ਰਹੀ, ਸਾਫ਼ ਗੱਲ ਹੈ। ਅਸੀਂ ਦੁਖੀ ਹੋਏ ਆ, ਕਿੰਨੀ ਸੰਗਤ ਖੜੀ ਆ, ਅਸੀਂ ਦੁਖੀ ਹੋਏ। ਸਰਕਾਰ ਤੁਹਾਡੇ ਨਾਲ ਬਚਨ ਕਰਦੇ ਆ, ਅਸੀਂ ਸਵੇਰੇ ਵੀਡੀਓ ਫਿਲਮ ਵੀ ਬਣਾਵਾਂਗੇ, ਜਿਹੜਾ ਕੋਈ ਨੁਮਾਇੰਦਾ ਖੜੂਗਾ ਉਹਦੇ ਮੋਹਰੇ ਕਰਾਂਗੇ ਬਈ ਆਹ ਦੇਖੋ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖੇਮਾ ਦਾ ਜਾਚਕ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ, ਸਾਧ ਸੰਗਤ ਕੀ ਜੈ।